ਦੋਸਤੋ, ਸੱਚਾ ਜਿਗਰੀ ਯਾਰ ਉਹੀ ਹੁੰਦਾ ਹੈ ਜੋ ਇੱਕ ਫੋਨ ਮਾਰ ਤੇ ਭੱਜਿਆ ਆਵੇ। ਤੁਸੀਂ ਵੀਡੀਓ ਵਿੱਚ ਇੱਕ ਵੀਰ ਨੂੰ ਦੇਖ ਸਕਦੇ ਹੋ ਕਿ ਇੱਕ ਵੀਰ ਦਾ ਵਿਆਹ ਹੁੰਦਾ ਹੈ ਅਤੇ ਉਸ ਦਾ ਦੋਸਤ ਕੈਨੇਡਾ ਦੇ ਵਿੱਚ ਹੁੰਦਾ ਹੈ। ਉਹ ਆਪਣੇ ਦੋਸਤ ਨੂੰ ਜਦੋਂ ਫੋਨ ਲਾਉਂਦਾ ਹੈ, ਪਹਿਲੇ ਤਾਂ ਉਹ ਆਪਣੇ ਦੋਸਤ ਨੂੰ ਮਨਾ ਕਰ ਦਿੰਦਾ ਹੈ ਅਤੇ ਬਾਅਦ ਵਿੱਚ ਆਪਣੇ ਦੋਸਤ ਨੂੰ ਵਿਆਹ ਦੇ ਵਿੱਚ ਆ ਕੇ ਦੇਖੋ ਆਰਕੈਸਟਰਾ ਦੇ ਨਾਲ ਐਂਟਰੀ ਮਾਰੀ ਅਤੇ ਆਪਣੇ ਦੋਸਤ ਨੂੰ ਦੇਖੋ ਕਿੱਦਾਂ ਸਰਪ੍ਰਾਈਜ਼ ਦਿੱਤਾ ਹੈ। ਅਤੇ ਜਦੋਂ ਵਿਆਹ ਵਾਲਾ ਮੁੰਡਾ ਆਪਣੇ ਯਾਰ ਨੂੰ ਦੇਖਦਾ ਹੈ, ਘੁੱਟ ਕੇ ਉਸ ਨੂੰ ਗਲ ਨਾਲ ਲਾ ਲੈਂਦਾ ਹੈ ਅਤੇ ਫਿਰ ਰੋਣ ਲੱਗ ਪੈਂਦਾ ਹੈ। ਤਾਂ ਦੋਸਤੋ, ਇਹਨਾਂ ਵੀਰਾਂ ਦੇ ਪਿਆਰ ਲਈ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ।
ਜਦੋਂ 7 ਸਾਲਾਂ ਬਾਅਦ ਪੁੱਤ ਵਿਦੇਸ਼ ਤੋਂ ਵਾਪਸ ਆਉਂਦਾ ਹੈ ਅਤੇ ਮਾਂ ਵੱਲੋਂ ਦੇਖੋ ਆਪਣੇ ਪੁੱਤ ਨੂੰ ਕਿਵੇਂ ਸਰਪ੍ਰਾਈਜ਼ ਦਿੱਤਾ ਗਿਆ ਅਤੇ ਉਸ ਦੀ ਆਉਣ ਦੀ ਖੁਸ਼ੀ ਵਿੱਚ ਦੇਖੋ ਘਰ ਵਿੱਚ ਕਿੱਦਾਂ ਵਿਆਹ ਵਰਗਾ ਮਾਹੌਲ ਬਣਿਆ ਹੋਇਆ, ਕਿਉਂਕਿ ਇਹ ਮਾਂ ਆਪਣੇ ਪੁੱਤ ਨੂੰ 7 ਸਾਲਾਂ ਬਾਅਦ ਮਿਲੀ ਹੈ। ਤਾਂ ਦੋਸਤੋ, ਇਸ ਮਾਂ ਪੁੱਤ ਦੇ ਪਿਆਰ ਲਈ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ।
ਦੋਸਤੋ, ਆਪਣਾ ਘਰ-ਬਾਰ ਅਤੇ ਆਪਣਿਆਂ ਨੂੰ ਛੱਡ ਕੇ ਜਾਣਾ ਸੌਖਾ ਨਹੀਂ ਹੁੰਦਾ। ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਵੀਰ ਵਿਦੇਸ਼ ਜਾ ਰਿਹਾ ਹੈ ਅਤੇ ਵੀਡੀਓ ਵਿੱਚ ਤੁਸੀਂ ਉਸ ਦੇ ਪਰਿਵਾਰ ਨੂੰ ਵੀ ਦੇਖ ਸਕਦੇ ਹੋ ਅਤੇ ਉਸ ਵੀਰ ਦੀ ਮਾਂ ਆਪਣੇ ਪੁੱਤ ਨੂੰ ਗਲ ਨਾਲ ਲਾ ਕੇ ਦੇਖੋ ਕਿੱਦਾਂ ਫੁੱਟ-ਫੁੱਟ ਕੇ ਰੋਂਦੀ ਹੈ, ਕਿਉਂਕਿ ਉਸ ਮਾਂ ਨੂੰ ਪਤਾ ਹੈ ਕਿ ਅੱਜ ਮੇਰੇ ਪੁੱਤ ਨੇ ਚਲੇ ਜਾਣਾ ਅਤੇ ਕਈ ਸਾਲਾਂ ਬਾਅਦ ਵਾਪਸ ਆਉਣਾ ਹੈ। ਦੋਸਤੋ, ਮਾਂ ਪੁੱਤ ਦੇ ਪਿਆਰ ਲਈ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ।